ਪੰਜਾਬ ਜਿਹਦੇ ਦਿਸ਼ਾ ਨਿਰਦੇਸ਼ ਛੇਡ ਜਿਹੜੀ ਗੈਂਗਸਟਰਸ ਕ੍ਰਿਮੀਨਲਸ ਤੇ ਮਾੜੇ ਅੰਸਰ ਖਿਲਾਫ ਨਵਾਂਸ਼ਹਿਰ ਪੁਲਿਸ ਵੱਲੋਂ ਮਹਿੰਮ ਚਲਾਈ ਹੈ ਉਹਦੇ ਵਿੱਚ ਸਾਡੀ ਟੀਮ ਐਸਪੀ ਇਨਵੈਸਟੀਗੇਸ਼ਨ ਡੀਐਸਪੀ ਬੰਗਾ ਇਨਚਾਰਜ ਸੀਆਈਏ ਤੇ ਐਸਐਚਓ ਬਹਿਰਾਮ ਨੂੰ ਵੱਡੀ ਕਾਮਯਾਬੀ ਮਿਲੀ ਹੈ ਮਿਤੀ 9 ਤੇ 10 ਮਈ ਦੀ ਦਰਮਿਆਨੀ ਰਾਤ ਮੰਡਾਲੀ ਪਿੰਡ ਦੇ ਵਿੱਚ ਇੱਕ ਪ੍ਰੇਮ ਸਿੰਘ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਸੀ ਜਿਹਦੇ ਵਿੱਚ ਅਸੀਂ 41 ਨੰਬਰ ਐਫਆਰ ਅੰਡਰ ਸੈਕਸ਼ਨ 103 ਬੀ ਐਨਐਸ ਦਰਜ ਕੀਤੀ ਸੀਗੀ ਉਹਦੇ ਵਿੱਚ ਇੱਕ ਤਰਮਿੰਦਰ ਸਿੰਘ ਨਾਮ ਦੇ ਵਿਅਕਤੀ ਨੂੰ ਅਸੀਂ ਨਾਮਜ਼ਦ ਕੀਤਾ ਸੀਗਾ ਤਰਮਿੰਦਰ ਸਿੰਘ ਜਿਹੜਾ ਹੈਗਾ ਉਹ ਪਿੱਛੋ ਮੰਡਾਲੀ ਦਾ ਹੀ ਰਹਿਣ ਵਾਲਾ ਹੈ ਤੇ ਇਸ ਵਕਤ ਕੈਨੇਡਾ ਦੇ ਵਿੱਚ ਹੈਗਾ ਉਹਨੇ ਜਿਹੜੀ ਇਹ ਸਾਜ਼ਿਸ਼ ساری ਰਚੀ ਸੀ ਤੇ ਕਿਸੇ ਨੂੰ ਸਪਾਰੀ ਦੇ ਕੇ ਉੱਥੇ ਭੇਜ ਕੇ ਇਹਨਾਂ ਦਾ ਕਤਲ ਕਰਾਇਆ ਸੀਗਾ ਤੇ ਜਦੋਂ ਇਹ ਸਾਜ਼ਿਸ਼ ਅੱਗੇ ਤਫ਼ਤੀਸ਼ ਸਾਡੀ ਵਧੀ ਤੇ ਸਾਨੂੰ ਪਤਾ ਲੱਗਿਆ ਕਿ ਉਹਨੇ ਬਲਜੀਤ ਸਿੰਘ ਨਾਮਕ ਵਿਅਕਤੀ ਜੋ ਕਿ ਮੰਡਾਲੀ ਦਾ ਹੀ ਰਹਿਣ ਵਾਲਾ ਹੈ ਉਹਨੂੰ ਇਹ ਸਪਾਰੀ ਦਿੱਤੀ ਸੀ ਤੇ ਉਹਨੇ ਕੋਈ ਸ਼ਾਰਪ ਵੈਪਨ ਯੂਜ਼ ਕਰਕੇ ਇਸ ਦਾ ਕਤਲ ਕੀਤਾ ਹੈ ਤੇ ਹੁਣ ਸਾਨੂੰ ਇੱਥੋਂ ਜਿਹੜੀ ਸਾਡੀ ਪੁਲਿਸ ਪਾਰਟੀ ਸੀ ਉਹਨੂੰ ਮੁਖਬਰ ਖਾਸ ਦੀ ਤਲਾਹ ਆਈ ਕਿ ਜੀ ਇੱਥੇ ਡਰੇਨ ਕੋਲ ਕਿਸੇ ਨੇ ਇਹਨੂੰ ਉਤਾਰਿਆ ਹੈਗਾ ਤੇ ਜਦੋਂ ਪੁਲਿਸ ਪਾਰਟੀ ਨੇ ਇਹਨੂੰ ਇੱਥੇ ਆ ਕੇ ਘੇਰਾ ਪਾਇਆ ਤੇ ਇਹਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਤਾ ਇਹਨੇ ਟੋਟਲ 2 ਫਾਇਰ ਕੀਤੇ ਜਦੋਂ ਪੁਲਿਸ ਪਾਰਟੀ ਨੇ ਆਪਣੇ ਬਚਾਅ ਦੇ ਲਈ ਸੈਲਫ ਡਿਫੈਂਸ ਦੇ ਵਿੱਚ ਫਾਇਰ ਕੀਤੇ ਤਾਂ ਉਸਦੇ ਲੱਦੇ ਉੱਤੇ ਜਿਹੜੀ ਹੈਗੀ ਇੰਜਰੀ ਹੋਈ ਹੈ ਤੇ ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਹਸਪੀਟਲ ਦੇ ਵਿੱਚ ਸ਼ਿਫਟ ਕਰਤਾ ਹੈਗਾ ਤੇ ਅੱਗੇ ਦੀ ਤਫ਼ਤੀਸ਼ ਜਾਰੀ ਰਹੇਗੀ ਹਾਂ ਸੁਪਾਰੀ ਕਿੰਨੇ ਕਾ ਮਿਲੇਆ ਸਰ ਇਹਦੇ ਵਿੱਚ ਜੀ ਹੁਣ ਇਹਨੂੰ ਅਸੀਂ ਉਹ ਜਿਹੜਾ ਜਿਹਨੇ ਦਿੱਤੀ ਹੈਗੀ ਉਹ ਤਾਂ ਬਾਹਰ ਬੈਠਾ ਹੈਗਾ ਹੁਣ ਇਹਨੂੰ ਅਸੀਂ ਪੁੱਛ-ਪੁੱਛ ਕਰਾਂਗੇ ਉਸ ਤੋਂ ਬਾਅਦ ਜਿਹੜਾ ਸਾਰਾ ਮਾਮਲਾ ਕਲੀਅਰ ਹੋਏਗਾ ਕਿਹੜੀ ਪਰਚੀ ਲੱਗੀ ਹੈ ਜੀ ਮੈਂ ਵੀ ਦੱਸਣਾ ਚਾਹੁੰਦਾ ਕਿ ਇਹਦੇ ਖਿਲਾਫ ਟੋਟਲ 7 ਮੁਕਦਮੇ ਦਰਜ ਹੈਗੇ ਆ ਜਿਹੜੇ ਸਾਰੇ ਲੜਾਈ ਝਗੜਿਆਂ ਦੇ ਆ ਤੇ ਉਹਦੇ ਵਿੱਚੋਂ ਪਹਿਲਾਂ ਇੱਕ ਮਰਡਰ ਦਾ ਮੁਕਦਮਾ ਹੋਰ ਵੀ ਇਹਦੇ ਉੱਤੇ ਦਰਜ ਹੈ ਸਰ ਟੋਟਲ ਕਿੰਨੇ ਫਾਇਰ ਹੋਏ ਆ ਇਹ ਜੀ ਦੋ ਫਾਇਰ ਇਹਨੇ ਕੀਤੇ ਹੈਗੇ ਪੁਲਿਸ ਪਾਰਟੀ ਦੇ ਉੱਤੇ ਤੇ ਪੁਲਿਸ ਪਾਰਟੀ ਵੱਲੋਂ ਵੀ ਦੋ ਫਾਇਰ ਸਰ ਇੱਕ ਗੱਲ ਸਾਹਮਣੇ ਆ ਰਹੀ ਹੈ ਕਿ ਇਹ ਨਹੀਂ ਕਿਸੇ ਐਨ ਆਰ ਆਈ ਦੇ ਕਹਿਣ ਤੇ ਹੀ ਮਰਡਰ ਕੀਤਾ ਹਾਂ ਜੀ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਤਰਮਿੰਦਰ ਸਿੰਘ ਨਾਮ ਦਾ ਵਿਅਕਤੀ ਜਿਹੜਾ ਮੰਡਾਲੀ ਦਾ ਹੀ ਰਹਿਣ ਵਾਲਾ ਹੈ ਉਹ ਹੁਣ ਕੈਨੇਡਾ ਰਹਿੰਦਾ ਹੈ ਉਹਦੇ ਕਹਿਣ ਦੇ ਉੱਤੇ ਜਿਹੜਾ ਹੈਗਾ ਉਹਨਾਂ ਨੇ ਪ੍ਰੀਤ ਸਿੰਘ ਦਾ ਮਰਡਰ ਕਿਉਂ ਕਰਵਾਇਆ ਕੋਈ ਇਹਨਾਂ ਦੀ ਜੀ ਹਜੇ ਤੱਕ ਜੋ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀ ਕਿਉਂਕਿ ਇੱਕੋ ਪਿੰਡ ਦੇ ਰਹਿਣ ਵਾਲੇ ਆ ਉਹ ਪੁਰਾਣੀ ਰੰਜਿਸ਼ ਦੇ ਚੱਲਦੇ ਹੀ ਇਹਨੇ ਇਹਨਾਂ ਦਾ ਕਤ ਹਾਂਜੀ ਹਾਂ ਇਹਨਾਂ ਦੇ ਉੱਤੇ ਵੀ ਕੋਈ ਮਾਮਲਾ ਦਰਜ ਸੀਗਾ ਉਹ ਵੀ ਅਸੀਂ ਵੈਰੀਫਾਈ ਕਰ ਲਿਆ ਕੋਈ ਲੜਾਈ ਝਗੜੇ ਦਾ ਹੀ ਆ ਹਾਂਜੀ ਹਾਂਜੀ ਲੜਾਈ ਕਿਹੜੇ ਪੈਰ 'ਚ ਗੋਲੀ ਲੱਗੀ ਸਰ ਹਾਂਜੀ ਗੋਲੀ ਕਿਹੜੇ ਪੈਰ 'ਚ ਲੱਗੀ ਏ ਜੀ ਦੱਸਰ ਮੁਤਾਬਕ ਲੈਫਟ ਪੈਰ ਦੇ ਵਿੱਚ ਲੱਗੀ ਸੀ ਹਾਂ ਹਾਲਾਤ ਤਾਂ ਠੀਕ ਹੈ ਹਾਂਜੀ ਕਿੰਨੀ ਏਜ ਦੀ ਇਹਦੀ 26-27 ਸਾਲ ਇਹਦੀ ਏਜ ਹੈਗੀ ਓਕੇ ਜੀ